ABP ਸਾਂਝਾ ਤੁਹਾਨੂੰ ਰੱਖੇ ਅੱਗੇ।
ਹਾਲਤ ਇਦਾਂ ਦੇ ਹੋ ਗਏ ਸੀ। ਇਹ ਮਕਾਨ ਜਦੋਂ ਬਣਾਇਆ, ਉਹਨੇ ਕਰਜ਼ਾ ਚੁੱਕ ਕੇ ਬਣਾਇਆ ਤੇ ਫਿਰ ਉਹਨੂੰ ਉਤਾਰਨ ਦੀ ਕੋਸ਼ਿਸ਼ ਵਿੱਚ ਬਾਹਰ ਗਿਆ।
Hoshiarpur ਦੇ ਪਿੰਡ ਜੈਤਪੁਰ ਦੇ gurdeep ਨੇ ਕਰਜ਼ਾ ਚੁੱਕ ਕੇ ਸਿਰ ਦੀ ਛੱਤ ਬਣਾਈ ਸੀ। ਕਰਜ਼ਾ ਲਾਹੁਣ ਲਈ ਸੂਬੇ 'ਚ ਨੌਕਰੀ ਨਹੀਂ ਮਿਲੀ ਤਾਂ ਉਸਨੇ ਵੀ ਬਾਕੀ ਪੰਜਾਬੀਆਂ ਵਾਂਗ ਰੁੱਖ ਕੀਤਾ iraq ਦਾ। ਉਸ ਘੜੀ ਨੂੰ ਬੁੱਢੇ ਮਾਪੇ ਜਦੋਂ ਵੀ ਯਾਦ ਕਰਦੇ ਨੇ, ਅੱਖਾਂ 'ਚੋਂ ਅਥਰੂ ਰੁਕਣ ਦਾ ਨਾਂ ਨਹੀਂ ਲੈਂਦੇ। ਨਿੱਕੇ ਪੋਤੇ ਪੋਤਰੀ ਨੂੰ ਹਰ ਰੋਜ਼ ਪਿਤਾ ਦੇ ਮੁੜਨ ਦਾ ਵਾਅਦਾ ਕਰ ਥੱਕ ਗਏ ਨੇ। 7 ਮਹੀਨੇ ਹੋ ਗਏ ਜਦੋਂ gurdeep ਨੇ ਆਖਰੀ ਵਾਰ ਫੋਨ ਕੀਤਾ ਸੀ। ਉਸ ਦੇ ਆਖਰੀ ਬੋਲ ਮਾਂ ਦੀਆਂ ਕੰਨਾਂ ਵਿੱਚ ਹੁਣ ਵੀ ਗੂੰਜਦੇ ਨੇ।
ਕੋਈ 15 ਜੂਨ ਨੂੰ ਹੋਈ ਗੱਲ ਤੇ ਕਹਿੰਦੇ ਬਸ ਉਹ ਚੱਕਿਆ, ਕਹਿੰਦੇ ਹੈਲੋ, ਹਾਂ, ਮੈਂ ਕਿਹਾ gurdeep, ਕੋਈ ਗੱਲ ਨਹੀਂ ਕੀਤੀ। ਕਹਿੰਦਾ ਮੰਮੀ ਬੱਚਿਆਂ ਦਾ ਖਿਆਲ ਰੱਖਣਾ, ਬਸ ਉਸੇ ਵਕਤ ਕੱਟ ਦਿੱਤਾ ਉਹਨੇ।
ਪਤਨੀ ਦੋਨੋਂ ਬੱਚਿਆਂ ਦੀ ਜਿੱਦ ਸਾਹਮਣੇ ਰੋਜ਼ ਹਾਰ ਜਾਂਦੀ ਹੈ। ਬੇਬਸੀ ਹੰਝੂਆਂ ਰਾਹੀਂ ਬਾਹਰ ਆ ਜਾਂਦੀ ਹੈ। ਹਰ ਪਲ ਪਤੀ ਦੀ ਸਲਾਮਤੀ ਲਈ ਅਰਦਾਸ ਕਰਦੀ ਹੈ।
ਬਸ ਇਹੀ ਕਹੀਦਾ, ਆ ਜਾਣਾ ਪਾਪਾ ਨੇ, ਟੋਫੀਆਂ ਲੈ ਕੇ ਆਉਣੀਆਂ ਬਹੁਤ ਸਾਰੀਆਂ ਤੁਹਾਡੇ ਲਈ, ਟੋਫੀਆਂ ਲੈ ਕੇ, ਚੀਜ਼ੀਆਂ ਲੈ ਕੇ ਆਉਣੀਆਂ, ਕੱਪੜੇ ਲੈ ਕੇ ਆਉਣੇ ਤੁਹਾਡੇ ਲਈ, ਆ ਜਾਣਾ ਆ। ਸਗੋਂ ਕੁੜੀ ਪੁੱਛਦੀ ਰਹਿੰਦੀ ਹੈ ਪਾਪਾ ਨੇ ਕਦੋਂ ਆਉਣਾ, ਕਦੋਂ ਆਉਣਾ, ਹਰ ਰੋਜ਼ ਪੁੱਛਦੀ ਕਦੋਂ ਆਉਣਾ ਪਾਪਾ ਨੇ। ਜੇ ਕਿਤੇ ਰੋਣ ਲੱਗ ਜੇ, ਕਾਹਤੇ ਰੋਂਦੀ ਮੰਮਾ, ਆ ਜਾਣਾ ਪਾਪਾ ਨੇ।
ਸਰਕਾਰ ਦੇ ਦਰਬਾਰ ਵਿੱਚ ਕਈ ਵਾਰ ਪਰਿਵਾਰ ਨੇ ਹਾਜ਼ਰੀ ਲਵਾਈ, ਪਰ ਹਰ ਵਾਰ ਸਿਰਫ ਮਾਯੂਸੀ ਹੱਥ ਲੱਗੀ। ਪਰਿਵਾਰ ਪੁੱਛਦਾ ਹੈ, ਕੇਰਲ ਦੀਆਂ ਨਰਸਾਂ ਨੂੰ ਆਜ਼ਾਦ ਕਰਾਉਣ ਵਾਂਗ ਸਰਕਾਰ ਨੇ ਪੰਜਾਬੀਆਂ ਦੀ ਰਿਹਾਈ ਵਿੱਚ ਚੁਸਤੀ ਕਿਉਂ ਨਹੀਂ ਦਿਖਾਈ?
ਨਹੀਂ ਜੀ, ਅਸੀਂ 6 ਵਾਰ ਤਾਂ ਦਿੱਲੀ ਜਾ ਕੇ ਆਏ ਹਾਂ, ਸੁਸ਼ਮਾ ਸਵਰਾਜ ਦੇ ਕੋਲ, ਬਾਦਲ ਸਾਹਿਬ ਕੋਲ ਗਏ ਆ, ਹੋਰ ਜਿੱਥੇ ਜਿੱਥੇ ਸਾਡਾ ਬਣਦਾ ਸਾਰੇ ਗਏ ਹੈਗੇ ਆ। ਸਾਨੂੰ ਕਿਸੇ ਕੋਲ ਵੀ ਕੋਈ ਭਰੋਸੇਮੰਦ ਗੱਲ ਨਹੀਂ ਮਿਲੀ ਹੈਗੀ, ਹਾਂਜੀ, ਵੀ ਠੀਕ ਆ ਜਾਂ ਨਹੀਂ ਠੀਕ ਹੈਗੀ। ਪਰ ਵੈਸੇ ਜੇ ਸਰਕਾਰ ਕੋਸ਼ਿਸ਼ ਕਰ ਤਾਂ ਹੋ ਵੀ ਸਕਦੀ ਆ। ਕੇਰਲਾ ਦੀਆਂ ਨਰਸਾਂ ਸੀਗੀਆਂ, ਉਹਨਾਂ ਨੇ ਇੱਕ ਰਾਤ ਨਹੀਂ ਰਹਿਣ ਦਿੱਤੀਆਂ, ਉਸੇ ਵਕਤ ਕੱਢ ਲਿਆਂਦੀਆਂ। ਤੇ ਇਹ ਵੀ ਤਾਂ ਕੁਝ ਕਰ ਸਕਦੇ ਹੀ ਸੀਗੇ ਆਪਣੇ ਬੱਚਿਆਂ ਵਾਸਤੇ।
Iraq ਦੇ ਗ੍ਰਹਿ ਯੁੱਧ ਵਿੱਚ ਲਾਪਤਾ ਹਰ ਪੰਜਾਬੀ ਮਾੜੇ ਆਰਥਿਕ ਹਾਲਾਤਾਂ ਕਾਰਨ ਆਪਣਾ ਘਰ ਛੱਡਣ ਨੂੰ ਮਜਬੂਰ ਹੋਇਆ। ਸਮੇਂ ਦੀਆਂ ਸਰਕਾਰਾਂ ਦੇ ਰੁਜ਼ਗਾਰ ਪ੍ਰਤੀ ਸੰਜੀਦਗੀ ਦੀ ਇਹ ਇੱਕ ਹੋਰ ਜਿਉਂਦੀ ਜਾਗਦੀ ਮਿਸਾਲ ਹੈ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।